ਕਿ ਮੇਰੇ ਨਾਲ ਕੋਈ ਬੈਰ ਹੈ ਤਾਂ ਕੱਢੋ ਜੋ ਮਰਜ਼ੀ ਕਰੋ ਤੁਹਾਨੂੰ ਪੰਜਾਬ ਦੇ ਲੋਕਾਂ ਦੇ ਨਾਲ ਕੀ ਬੈਰ ਹੈ ਜਿੱਥੇ ਜਹਾਜ਼ ਚਲਾਉਣ ਦੀ ਟ੍ਰੇਨਿੰਗ ਦੇਣੀ ਸੀ ਹੈਲੀਕਾਪਟਰ ਚਲਾਉਣ ਦੀ ਟ੍ਰੇਨਿੰਗ ਦੇਣੀ ਸੀ ਲੇਕਿਨ ਇਹਨਾਂ ਨੇ ਪਿਛਲੇ 3.5 ਸਾਲ ਤੋਂ ਇਹਦਾ ਕੰਮ ਰੁਕਿਆ ਹੋਇਆ ਮੈਂ ਦੀ ਘੋਰ ਨਿੰਦਾ ਕਰਦਾ ਪੰਜਾਬ ਦੇ ਇਸ ਕਰੋੜਾਂ ਰੁਪਏ ਦਾ ਕੌਣ ਜ਼ਿੰਮੇਵਾਰ ਹੈ ਅੱਜ ਇਹ ਚਮਕੌਰ ਸਾਹਿਬ ਹੈ ਤੇ ਇਹ ਜਿਹੜੀ ਆਜਾੜ ਬੀਆਬਾਨ ਜਗ੍ਹਾ ਤੁਹਾਨੂੰ ਮੈਂ ਦਿਖਾ ਰਿਹਾ ਹਾਂ ਅਸਲ ਦੇ ਵਿੱਚ ਇਹ ਆ ਦੇਖੋ ਸ੍ਰੀ ਗੁਰੂ ਗੋਬਿੰਦ ਸਿੰਘ ਸਕਿੱਲ ਇੰਸਟੀਚਿਊਟ ਸ੍ਰੀ ਚਮਕੌਰ ਸਾਹਿਬ ਉਹ ਸਾਰੀ ਅਧੀਨ ਇਹ ਅਸੀਂ ਜਦੋਂ ਪਿਛਲੀ ਸਾਡੀ ਸਰਕਾਰ ਸੀ 42 ਏਕੜ ਜਗ੍ਹਾ ਇਹ ਸਾਰੀ ਜਗ੍ਹਾ 42 ਏਕੜ ਹੈ ਇਹ 42 ਏਕੜ ਜਗ੍ਹਾ ਅਸੀਂ ਖਰੀਦ ਕੇ ਮਿਊਸਪਲ ਕਮੇਟੀ ਤੋਂ ਇੱਥੇ ਇੱਕ 500 ਕਰੋੜ ਰੁਪਏ ਦਾ ਪ੍ਰੋਜੈਕਟ ਲੈ ਕੇ ਆਂਦਾ ਸਕਿੱਲ ਯੂਨੀਵਰਸਿਟੀ ਆ ਤੁਸੀਂ ਬਿਲਡਿੰਗ ਦੇਖੋ ਇਹ ਪਹਿਲਾਂ ਦਫ਼ਤਰ ਤਿਆਰ ਹੋਇਆ ਇਹ ਤਿੰਨ ਬਿਲਡਿੰਗਾਂ ਵੱਡੀਆਂ ਇੱਧਰ ਉਹ ਦੇਖੋ ਵੱਡੇ ਵੱਡੇ ਜਨਰੇਟਰ ਵੀ ਖਰੀਦੇ ਹੋਏ ਉੱਪਰ ਪਏ ਐ ਉਹ ਪਿੱਛੇ ਚਾਰ ਬਿਲਡਿੰਗਾਂ ਹੋਰ ਵੱਡੀਆਂ ਜਿਹੜੀਆਂ ਅਸੀਂ ਤਿਆਰ ਕੀਤੀਆਂ ਤੇ ਉਸ ਤੋਂ ਬਾਅਦ ਪਿਛਲੇ 3 ਸਾਲ ਤੋਂ ਇਹ ਖੰਡਰ ਬਣਾ ਦਿੱਤਾ ਤੁਸੀਂ ਇਹ ਦੇਖੋ ਝੂਂਡ ਕਿਸ ਤਰ੍ਹਾਂ ਖੜਿਆ ਇੱਥੇ ਬਿਲਡਿੰਗਾਂ ਦੇ ਅੰਦਰ ਵੀ ਦਰਖਤ ਜੰਮ ਪਏ ਐ ਇਹ ਹੈਗੀ ਹੈ ਪੰਜਾਬ ਸਰਕਾਰ ਦੀ ਸਿੱਖਿਆ ਨੀਤੀ ਜਿਹੜੀ ਕਹਿੰਦੇ ਨਾ ਕਿ ਕੇਜਰੀਵਾਲ ਜੀ ਦਿੱਲੀ ਮਾਡਲ ਕ੍ਰਾਂਤੀ ਲੈ ਕੇ ਆਣਗੇ ਕੈਪਟਨ ਰਮਿੰਦਰ ਸਿੰਘ ਤੋਂ ਉਤਕਾਰਣ ਕਰਾਇਆ ਸੀ ਆਮ ਆਦਮੀ ਦੀ ਝਾੜੂ ਪਾਰਟੀ ਨੇ ਇਹਨੂੰ ਖੰਡਰ ਬਣਾਤਾ ਮੈਂ ਕੈਨੇਡਾ ਜਾ ਕੇ ਆਇਆ ਯੂਕੇ ਚ ਗਿਆ ਯੂਐਸਏ ਚ ਗਿਆ ਟੀਮਾਂ ਲੈ ਕੇ ਗਿਆ ਉੱਥੇ ਦੇ ਸਟੱਡੀ ਕਰਾ ਕੇ ਲਿਆਇਆ ਕਿਸ ਤਰੀਕੇ ਦੇ ਨਾਲ ਇੱਥੇ ਪੜ੍ਹਾਈ ਹੋ ਗਈ ਹੋਵੇਗੀ ਜਿਸ ਤਰ੍ਹਾਂ ਜਿਹਦੇ ਨਾਲ ਬੱਚੇ ਸਕਿਲਡ ਹੋਣਗੇ ਕੈਨੇਡਾ ਦੀਆਂ ਕਈ ਯੂਨੀਵਰਸਿਟੀਆਂ ਦੇ ਨਾਲ ਯੂਕੇ ਦੀ ਯੂਨੀਵਰਸਿਟੀ ਦੇ ਨਾਲ ਏਸੀ ਯੂਨੀਵਰਸਿਟੀ ਦੀ ਕੋਲੈਬੋਰੇਸ਼ਨ ਕਰਾਈ ਤਾਂ ਕਿ ਮੈਂ ਫੇਰ ਇਸ ਸਰਕਾਰ ਨੂੰ ਬਾਸਤਾ ਪਾਉਣਾ ਕਿ ਮੇਰੇ ਨਾਲ ਕੋਈ ਬੈਰ ਹੈ ਤਾਂ ਕੱਢੋ ਜੋ ਮਰਜ਼ੀ ਕਰੋ ਤੁਹਾਨੂੰ ਪੰਜਾਬ ਦੇ ਲੋਕਾਂ ਦੇ ਨਾਲ ਕੀ ਬੈਰ ਹੈ ਜਿੱਥੇ ਜਹਾਜ਼ ਚਲਾਉਣ ਦੀ ਟ੍ਰੇਨਿੰਗ ਦੇਣੀ ਸੀ ਹੈਲੀਕਾਪਟਰ ਚਲਾਉਣ ਦੀ ਟ੍ਰੇਨਿੰਗ ਦੇਣੀ ਸੀ ਲੇਕਿਨ ਇਹਨਾਂ ਨੇ ਪਿਛਲੇ 3.5 ਸਾਲ ਤੋਂ ਇਹਦਾ ਕੰਮ ਰੁਕਿਆ ਹੋਇਆ ਮੈਂ ਦੀ ਘੋਰ ਨਿੰਦਾ ਕਰਦਾ ਪੰਜਾਬ ਦੇ ਇਸ 7 ਕਰੋੜ ਰੁਪਏ ਦਾ ਕੌਣ ਜ਼ਿੰਮੇਵਾਰ ਹੈ ਜਿਹੜੇ ਇਹਨਾਂ ਨੇ ਬਰਬਾਦ ਕਰਤੇ ਇੱਥੇ ਯੂਨੀਵਰਸਿਟੀ ਬਣਦੀ ਹੈ ਆ ਸਾਡੇ ਘਰੋਂ ਇਹ ਯੂਨੀਵਰਸਿਟੀ ਬਣੀ ਹੈ ਜਲੰਧਰ ਲਵਲੀ ਯੂਨੀਵਰਸਿਟੀ ਹੈ ਉੱਥੇ ਕੱਲੀ ਯੂਨੀਵਰਸਿਟੀ ਨਹੀਂ ਰੁਜ਼ਗਾਰ ਮਿਲਦੇ ਆ ਕਿਤੇ ਬੱਚਿਆਂ ਨੇ ਰਹਿਣਾ ਹੈ ਕਿਤੇ ਬੱਚਿਆਂ ਨੇ ਖੇਡਣਾ ਹੈ ਕਿਤੇ ਬੱਚਿਆਂ ਨੇ ਕੋਈ ਸਮਾਨ ਖਰੀਦਣਾ ਹੈ ਕਿਸੇ ਨੇ ਰੈਸਟੋਰੈਂਟ ਖੋਲਣਾ ਹੈ ਕਿਸੇ ਨੇ ਟੈਕਸੀ ਦਾ ਕੰਮ ਕਰਨਾ ਬੱਚਿਆਂ ਨੂੰ ਲਿਆਉਣ ਦਾ ਕੋਈ ਪੀਜੀ ਬਣਾਉਂਦਾ ਹੈ ਪੰਜਾਬ ਦੀ ਤਰੱਕੀ ਦੇ ਵਿੱਚ ਏਸ ਯੂਨੀਵਰਸਿਟੀ ਦੀ ਵੱਡੀ ਭੂਮਿਕਾ ਹੋਣੀ ਆਉਣ ਵਾਲੇ ਸਮੇਂ 'ਚ ਸੋ ਖੋਸ਼ ਕਰੇ ਸਰਕਾਰ ਅਜੇ ਵੀ ਇਹਨੂੰ ਚਲਾ ਲਵੇ ਨਹੀਂ ਤਾਂ ਫਿਰ ਅਸੀਂ ਤਾਂ ਅੱਗੇ ਚਲਾਵਾਂਗੇ ਤੇ ਪ੍ਰਮਾਤਮਾ ਕਰੇਗਾ ਕਿ ਏਸ ਯੂਨੀਵਰਸਿਟੀ ਤੋਂ ਬੱਚੇ ਨਿਕਲ ਕੇ ਉਹਨਾਂ ਨੂੰ ਲੱਖਾਂ ਰੁਪਏ ਦੀਆਂ ਨੌਕਰੀਆਂ ਮਿਲਣਗੀਆਂ ਇਸ ਗੱਲ ਦਾ ਮੈਨੂੰ ਵਿਸ਼ਵਾਸ ਹੈ ਧੰਨਵਾਦ